ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਐਸ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੰਪਲਾਈਜ਼
ਜੁਆਇੰਟ ਫੋਰਮ
ਜੁਆਇੰਟ ਫੋਰਮ ਏਕਤਾ ਮੰਚ ਜਿੰਦਾਬਾਦ,
ਜਿੰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਬੋਰਡ ਮੈਨੇਜਮੈਂਟ ਮੁਰਦਾਬਾਦ, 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 ਮੁਰਦਾਬਾਦ। ਜਿੰਦਾਬਾਦ, ਮੁਰਦਾਬਾਦ। ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੰਪਲਾਈਜ਼
होश में आके बात करो, ਬਾਤ ਕਰੋ, ਬਾਤ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਅਵਤਾਰ ਸਿੰਘ ਬੱਸੀਆਂ, ਪ੍ਰਧਾਨ ਦਿਹਾਤੀ circle Ludhiana, technical service union. ਅੱਜ ਅਸੀਂ ਜੁਆਇੰਟ ਫੋਰਮ ਪੰਜਾਬ ਅਤੇ ਏਕਤਾ ਮੰਚ ਪੰਜਾਬ ਦੇ ਫੈਸਲੇ ਮੁਤਾਬਕ ਡਿਵੀਜ਼ਨ ਰਾਏਕੋਟ ਦੀ ਰੋਸ ਰੈਲੀ ਕਰ ਰਹੇ ਹਾਂ। ਇਹ ਰੋਸ ਰੈਲੀ ਪੰਜਾਬ ਸਰਕਾਰ ਅਤੇ ਬੋਰਡ ਮੈਨੇਜਮੈਂਟ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਦੇ ਖਿਲਾਫ ਅਤੇ ਰਹਿੰਦੀਆਂ ਮੰਗਾਂ ਅਤੇ ਮੰਗੀਆਂ ਮੰਗਾਂ ਦੇ ਲਾਗੂ ਨਾ ਕਰਨ ਸੰਬੰਧੀ ਅਤੇ ਜਿਹੜੇ ਗਲਤ ਫੈਸਲੇ ਲਏ ਜਾਂਦੇ ਨੇ, ਜਿਵੇਂ ਸਾਡੇ ਰਿਟਾਇਰ ਸਾਥੀਆਂ ਨੂੰ ਦੁਬਾਰੇ ਭਰਤੀ ਕਰਨ ਦੀ ਗੱਲ ਚੱਲੀ ਆ, ਕਿਉਂਕਿ ਸਾਡੇ ਜਿਹੜੇ ਹਜ਼ਾਰਾਂ ਲੱਖਾਂ ਪੰਜਾਬ ਦੇ ਜਿਹੜੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਨੇ, ਪਰ ਜਿਹੜੀ ਪੰਜਾਬ ਦੀ ਸਰਕਾਰ ਆ ਅਤੇ ਬੋਰਡ ਦੀ ਮੈਨੇਜਮੈਂਟ ਆ, ਉਹ ਸਾਡੇ ਰਿਟਾਇਰ ਸਾਥੀਆਂ ਨੂੰ ਦੁਬਾਰੇ ਰੱਖ ਕੇ ਇੱਥੇ ਭੱਬਲ ਭੂਸਾ ਖੜ੍ਹਾ ਕਰਨੀ ਚਾਹੁੰਦੀ ਆ, ਕਿਉਂਕਿ ਜਿਹੜਾ ਇਹ ਟੈਕਨੀਕਲ ਕੰਮ ਆ, ਇਹ ਜਿਹੜੇ ਨੌਜਵਾਨ ਮੁੰਡੇ ਹੀ ਕਰ ਸਕਦੇ ਨੇ। ਜਿਹੜੇ 62 63 ਸਾਲ ਦੇ ਬਜ਼ੁਰਗ ਨੇ, 60 ਸਾਲ ਤੋਂ ਉੱਪਰ ਨੇ, ਉਹ ਕਿਵੇਂ ਖੰਭਿਆਂ ਤੇ ਚੜ੍ਹ ਕੇ ਕੰਮ ਕਰਨਗੇ? ਇਸ ਕਰਕੇ ਅੱਜ ਦਾ ਜਿਹੜਾ ਇਹ ਰੋਸ ਰੈਲੀ ਆ, ਉਹ ਇਸ ਫੈਸਲੇ ਦੀ ਨਿਖੇਧੀ ਕਰਦੀ ਆ ਅਤੇ ਬੋਰਡ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੀ ਆ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ, ਮੰਗੀਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ ਅਤੇ ਜਿਹੜੀਆਂ ਮੀਟਿੰਗ ਦਰ ਮੀਟਿੰਗ ਦੇ ਕੇ ਉਹਦੇ ਫੈਸਲੇ ਲਾਗੂ ਨਹੀਂ ਕੀਤੇ ਜਾਂਦੇ ਅਤੇ ਮੀਟਿੰਗਾਂ ਦੇ ਕੇ ਡੇਟਾਂ ਚੇਂਜ ਕੀਤੀਆਂ ਜਾਂਦੀਆਂ, ਇਹ ਪੰਜਾਬ ਸਰਕਾਰ ਦੀਆਂ ਇਹ ਮੁਲਾਜ਼ਮ ਮਾਰੂ ਨੀਤੀਆਂ, ਇਹਨਾਂ ਦੀ ਘੋਰ ਨਿਖੇਧੀ ਕੀਤੀ ਜਾਂਦੀ ਆ। ਅਤੇ ਜੇਕਰ ਜਿਹੜੀ 31 ਤਰੀਕ ਨੂੰ ਮੀਟਿੰਗ ਦਿੱਤੀ ਆ, ਉਹ ਮੀਟਿੰਗ ਦੇ ਵਿੱਚ ਮੀਟਿੰਗ ਨਾ ਦਿੱਤੀ ਗਈ ਤਾਂ ਨਾ ਠੋਸ ਫੈਸਲੇ ਲਏ ਗਏ ਤਾਂ ਜੁਆਇੰਟ ਫੋਰਮ ਪੰਜਾਬ ਅਤੇ ਏਕਤਾ ਮੰਚ ਪੰਜਾਬ ਕੋਈ ਵੱਡਾ ਸੰਘਰਸ਼ ਦੇ ਕੇ ਪੰਜਾਬ ਸਰਕਾਰ ਅਤੇ ਬੋਰਡ ਮੈਨੇਜਮੈਂਟ ਨੂੰ ਇੱਕ ਵੱਡੀ ਚੁਣੌਤੀ ਦਿੱਤੀ ਜਾਊਗੀ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਬੋਰਡ ਮੈਨੇਜਮੈਂਟ ਦੀ ਹੋਊਗੀ।
ਮੈਨੂੰ ਇਹ ਦੱਸੋ ਵੀ ਜੋ ਤੁਸੀਂ ਅੱਜ ਇੱਥੇ ਰੋਸ ਰੈਲੀ ਕਰ ਰਹੇ ਹੋ, ਇਹਦੇ ਵਿੱਚ ਜੋ ਤੁਹਾਡੇ ਮੁਲਾਜ਼ਮ ਹੈ, ਰੈਗੂਲਰ ਵਰਕਰ ਨੇ ਸਾਰੇ ਜਾਂ ਰਿਟਾਇਰਡ ਨੇ?
ਇਹਦੇ ਵਿੱਚ ਸਾਡਾ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਸਾਰੇ ਹੀ ਮੁਲਾਜ਼ਮ ਨੇ। ਰਿਟਾਇਰ ਸਾਡੇ ਸਾਥੀ ਆ ਜਿਹੜੇ, ਉਹ ਅੱਜ ਅਸੀਂ ਨਹੀਂ ਬੁਲਾਏ। ਇਹ ਸਾਰੇ ਸਾਡੇ ਪ੍ਰੈਜ਼ੈਂਟ ਸਾਥੀ ਨੇ। ਕੁਝ ਸਾਥੀ ਸਾਡੇ ਰੈਗੂਲਰ ਜਿਹੜੇ ਇੱਥੇ ਆਏ ਵੇ ਸੀਗੇ, ਇੱਕ ਦੋ ਸਾਥੀ ਜਾਂ ਦੋ ਚਾਰ ਉਹ ਰਿਟਾਇਰ ਵੀ ਹੈਗੇ ਨੇ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਤੁਹਾਡੀਆਂ ਪ੍ਰੋਬਲਮਾਂ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਮੰਨਣਾ ਚਾਹੀਦਾ ਹੈਗਾ, ਪਰ ਜੋ ਹੁਣ ਫਿਲਹਾਲ ਦੀ ਸਥਿਤੀ ਬਣੀ ਹੋਈ ਆ, ਕਿਸਾਨਾਂ ਨੂੰ ਪੂਰੀ ਲਾਈਟ ਨਹੀਂ ਮਿਲ ਰਹੀ, ਉਹਨਾਂ ਨੂੰ 2-2 ਘੰਟੇ, 3-3 ਘੰਟੇ ਦੀ ਲਾਈਟ ਮਿਲ ਰਹੀ ਆ 8 ਘੰਟਿਆਂ ਦੀ ਜਗ੍ਹਾ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹ ਬਿਜਲੀ ਬੋਰਡ ਵੱਲੋਂ ਗਲਤ ਨਹੀਂ ਹੋ ਰਿਹਾ ਹੈਗਾ ਕਿਸਾਨਾਂ ਨਾਲ?
ਦੇਖੋ ਜੀ, ਜਦੋਂ ਸਰਕਾਰ ਨੇ ਵੋਟਾਂ ਲੈਣੀਆਂ ਸੀ, ਉਦੋਂ ਕਿਹਾ ਸੀ ਅਸੀਂ 24 ਘੰਟੇ ਲਾਈਟ ਦੇਵਾਂਗੇ। ਜਿਹੜੇ ਆ ਮੁਲਾਜ਼ਮ ਨੇ, ਅਸੀਂ 24-24 ਘੰਟੇ ਕੰਮ ਕਰਕੇ ਰਾਤ ਨੂੰ 12-12 ਵਜੇ ਜਾ ਕੇ ਜਿਹੜੀ ਸਪਲਾਈ ਆ ਬਹਾਲ ਕਰਦੇ ਆ। ਇਹ ਮੁਲਾਜ਼ਮਾਂ ਕਰਕੇ ਸਪਲਾਈ ਘੱਟ ਨਹੀਂ ਮਿਲਦੀ, ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਅਤੇ ਸਰਕਾਰ ਕੋਲੇ ਜਿਹੜੀ ਬਿਜਲੀ ਨਾ ਹੋਣ ਕਰਕੇ ਜਿਹੜੀ ਆ ਇਹ ਨਹੀਂ ਮਿਲਦੀ। ਅਸੀਂ ਵੀ ਇਸ ਕੰਮ ਦੀ ਜਿਹੜੀ ਨਿਖੇਧੀ ਕਰਦੇ ਆ ਕਿ ਸਰਕਾਰ ਨੂੰ ਜਿਹੜੀ 8 ਘੰਟੇ ਦਾ ਸਾਡਾ ਲਾਰਾ ਲਾਇਆ ਸੀ ਕਿਸਾਨਾਂ ਨੂੰ, ਇਹ 8 ਘੰਟੇ ਜਿਹੜੀ ਸਪਲਾਈ ਆ ਉਹ ਜ਼ਰੂਰ ਦੇਣੀ ਬਣਦੀ ਹੈ।
ਬਿਲਕੁਲ, ਜੋ ਲਾਈਟ ਪਿੱਛੋਂ ਜੇ ਪੂਰੀ ਨਹੀਂ ਆਊਗੀ ਤਾਂ ਨਹੀਂ ਦਿੱਤੀ ਜਾਂਦੀ, ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਪਰ ਜੋ ਬਿਜਲੀ ਵਿਭਾਗ ਦੇ ਕੰਮ ਹੁੰਦੇ ਆ ਉਸ ਦੇ ਵਿੱਚ ਦੇਰੀ ਕੀਤੀ ਜਾਂਦੀ ਆ, ਆਮ ਪਬਲਿਕ ਨੂੰ ਉਸ ਤਕਲੀਫਾਂ ਨੂੰ ਫੇਸ ਕਰਨਾ ਪੈ ਰਿਹਾ ਹੈਗਾ, ਉਸ ਦੇ ਬਾਰੇ ਕੀ ਕਹੋਗੇ? ਕੀ ਇਹ ਮੁਲਾਜ਼ਮਾਂ 'ਚ ਕਮੀ ਆ ਜਾਂ ਇਹ ਵਿਭਾਗ ਦੇ ਵਿੱਚ ਕਮੀ ਆ? ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰਕਾਰ ਅਤੇ ਵਿਭਾਗ ਨੇ ਜਿਹੜੀ ਢੀਠਤਾਈ ਦੀ ਨੀਤੀ ਅਪਣਾਈ ਹੋਈ ਆ ਕਿ ਬੋਰਡ ਦੇ ਵਿੱਚ ਜਿਹੜੇ ਨਵੇਂ ਮੁਲਾਜ਼ਮਾਂ ਦੀ ਭਰਤੀ ਨਹੀਂ ਕਰਨੀ, ਕਿਉਂਕਿ ਸਾਡੇ ਇੱਥੇ 600 ਬੰਦੇ ਦੀ ਜਿਹੜੀ ਹੈਗੀ ਆ ਪੂਰੀ ਵੀ 600 ਬੰਦਾ ਚਾਹੀਦਾ ਡਿਵੀਜ਼ਨ ਦੇ ਵਿੱਚ, ਬੰਦਾ 125 ਕੰਮ ਕਰਦਾ। ਜਦੋਂ 600 ਥਾਂ ਤੇ 125 ਬੰਦਾ ਕੰਮ ਕਰੂਗਾ ਤਾਂ ਜਿਹੜੀ ਕੰਮ ਪ੍ਰਭਾਵਿਤ ਹੋਣਾ ਹੀ ਹੋਣਾ। ਪਰ ਟੈਕਨੀਕਲ ਸਰਵਿਸ ਯੂਨੀਅਨ ਤੇ ਜਿਹੜੀ ਮੁਲਾਜ਼ਮ ਏਕਤਾ ਮੰਚ ਆ, ਅਸੀਂ ਇਹ ਵਰਕ ਟੂ ਰੂਲ ਦੇ ਉੱਤੇ ਵਿਸ਼ਵਾਸ ਰੱਖਦੇ ਆ। ਅਸੀਂ ਪੂਰਾ ਤਨ ਮਨ ਧਨ ਦੇ ਨਾਲ ਆਪਦਾ ਆਪਦੇ ਪੱਲਿਓਂ ਤੇਲ ਮਚਾ ਕੇ ਇਹ ਕੰਮ ਕਰ ਰਹੇ ਹਾਂ। ਜਿਹੜੀ ਦੇਰੀ ਹੁੰਦੀ ਆ, ਇਹ ਸਰਕਾਰ ਅਤੇ ਬੋਰਡ ਮੈਨੇਜਮੈਂਟ ਦੀਆਂ ਜਿਹੜੀਆਂ ਢੀਠਤਾਈ ਦੀਆਂ ਨੀਤੀਆਂ ਉਹਦੇ ਥਾਂ ਹੁੰਦੀਆਂ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੈਂ ਜੀ ਤਰਲੋਚਨ ਸਿੰਘ, ਜਾਂ ਡਿਵੀਜ਼ਨ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ। ਅਤੇ ਜਿਹੜੀ ਅੱਜ ਦੀ ਇਹ ਅਸੀਂ ਰੋਸ ਰੈਲੀ ਕਰ ਰਹੇ ਹਾਂ, ਇਹ ਰੋਸ ਰੈਲੀ ਪੰਜਾਬ ਸਰਕਾਰ ਅਤੇ ਪੀਐਸਪੀਸੀਐਲ ਦੀ ਮੈਨੇਜਮੈਂਟ ਦੇ ਰੋਸ ਵਜੋਂ, ਜਿਹੜੀ ਉਹਨਾਂ ਨੇ ਦਰ ਮੀਟਿੰਗਾਂ ਕਰਕੇ ਜਿਹੜੀ ਪਿਛਲੇ ਸਮੇਂ ਸਾਨੂੰ 5/7/23 ਨੂੰ ਜਿਹੜੀ 24 ਨੂੰ ਮੀਟਿੰਗ ਦਿੱਤੀ ਗਈ ਸੀ ਅਤੇ ਉਹ ਮੀਟਿੰਗ ਵਿੱਚ ਬਣੀਆਂ ਹੋਈਆਂ ਸਹਿਮਤੀਆਂ ਨੂੰ ਲਾਗੂ ਨਹੀਂ ਕੀਤਾ ਗਿਆ ਤੇ ਅੱਗੇ ਜਿਹੜੀ ਮੀਟਿੰਗ ਆ 27/7 ਦੀ ਦਿੱਤੀ ਗਈ ਸੀ ਤੇ ਉਹ ਪੋਸਟਪੋਨ ਕਰਕੇ 31/7 ਦੀ ਕਰ ਦਿੱਤੀ ਗਈ ਆ। ਅਸੀਂ ਬੋਰਡ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ ਕਿ ਜੇ 31/7 ਨੂੰ ਵੀ ਮੀਟਿੰਗ ਨਾ ਕੀਤੀ ਗਈ ਤਾਂ ਜਿਹੜੇ ਸਾਰੇ ਮੁਲਾਜ਼ਮ ਨੇ ਪੰਜਾਬ ਦੇ, ਉਹ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਨਗੇ। ਅਤੇ ਜੇ ਇਸ ਦਾ ਜਿਹੜਾ ਪੈਡੀ ਸੀਜ਼ਨ ਚੱਲ ਰਿਹਾ ਵਾ, ਜੇ ਕੰਮ ਦਾ ਜਾਂ ਕੋਈ ਕਿਤੇ ਸਪਲਾਈ ਬਹਾਲ ਨਹੀਂ ਹੁੰਦੀ ਅਤੇ ਮੁਲਾਜ਼ਮ ਆ ਜਿਹੜੇ ਆਪਣੇ ਸੰਘਰਸ਼ ਨੂੰ ਤੇਜ਼ ਕਰਦੇ ਆ ਅਤੇ ਕੰਮ ਇਸ 'ਚ ਰੁਕਾਵਟ ਪੈਂਦੀ ਆ, ਤਾਂ ਉਸ ਦੀ ਸਾਰੀ ਜ਼ਿੰਮੇਵਾਰੀ ਬੋਰਡ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੀ ਹੋਊਗੀ। ਅਸੀਂ ਅਖੀਰ 'ਚ ਫੇਰ ਇਹੀ ਕਹਿੰਦੇ ਆ ਕਿ ਜਿਹੜੀ 31/7 ਨੂੰ ਮੀਟਿੰਗ ਦੇ ਕੇ ਬਣੀਆਂ ਹੋਈਆਂ ਸਹਿਮਤੀਆਂ ਨੂੰ ਲਾਗੂ ਨਾ ਕੀਤਾ ਗਿਆ, ਤਾਂ ਜਿਹੜੇ ਸਾਥੇ ਸਾਰੇ ਮੁਲਾਜ਼ਮ ਸਾਥੀ ਆ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ।
ਅੱਛਾ ਵੀਰ ਜੀ, ਜੋ ਇਹ ਤੁਸੀਂ ਮੁਲਾਜ਼ਮਾਂ ਦੀ ਗੱਲ ਕੀਤੀ ਹੈ, ਇਹ ਪ੍ਰਾਈਵੇਟ ਮੁਲਾਜ਼ਮ ਵੀ ਵਿੱਚ ਹੀ ਨੇ? ਜੋ ਪ੍ਰਾਈਵੇਟ ਮੁਲਾਜ਼ਮ ਜੋ ਇੱਥੇ ਠੇਕੇਦਾਰ ਦੇ ਤੌਰ, ਮਤਲਬ ਉਹਦੇ ਤੇ ਕੰਮ ਕਰ ਰਹੇ ਆ, ਹਨਾ?
ਉਹ ਸਾਰੇ ਹੀ ਜਿਹੜੇ ਚਾਹੇ ਸਾਡੇ CHB ਕਾਮੇ ਜਿਹੜੇ ਕੰਟਰੈਕਟ ਬੇਸ ਤੇ ਕਾਮੇ ਨੇ, ਚਾਹੇ ਸਾਡੇ ਠੇਕੇਦਾਰੀ ਸਿਸਟਮ ਰਾਹੀਂ ਕਾਮੇ ਨੇ, ਉਹਨਾਂ ਨੂੰ ਵੀ ਜਿਹੜੀ ਆ ਪੰਜਾਬ ਸਰਕਾਰ ਤੇ ਮੈਨੇਜਮੈਂਟ ਉਹਨਾਂ ਨਾਲ ਧੱਕਾ ਕਰ ਰਹੀ ਆ। ਉਹ ਜਿਹੜੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਤੌਰ ਤੇ ਜਿਹੜੇ ਸੰਘਰਸ਼ ਲੜ ਰਹੇ ਆ, ਕਿਉਂਕਿ ਅਸੀਂ ਹਮੇਸ਼ਾ ਇਸ ਗੱਲ ਦੇ ਆ ਕਿ ਜਿਹੜੀ ਇਹ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਤੇ ਜਿਹੜੀ ਭਰਤੀ ਆ ਉਹ ਰੈਗੂਲਰ ਕੀਤੀ ਜਾਵੇ, ਕਿਉਂਕਿ ਜਿਹੜੇ ਸਾਥੀਆਂ ਨੂੰ ਕੰਮ ਦੇ ਮੁਤਾਬਕ ਜੇ ਸਾਥੀ ਆ ਜਿਹੜੇ CHB ਕਾਮਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਜਿਹੜੀਆਂ ਨਿਗੂਣੀਆਂ ਤਨਖਾਹਾਂ 10-11 ਹਜ਼ਾਰ ਤੇ ਉਹਨਾਂ ਦੀ ਜਿਹੜੀ ਤਨਖਾਹ ਵਿੱਚ ਜੇ ਵਾਧਾ ਘੱਟੋ ਘੱਟ ਉਹਨਾਂ ਨੂੰ ਰੈਗੂਲਰ ਨਹੀਂ ਕਰਨਾ ਤਾਂ ਉਹਨਾਂ ਨੂੰ 25 ਜਾਂ 30 ਹਜ਼ਾਰ ਰੁਪਈਆ ਘੱਟੋ ਘੱਟ ਦਿੱਤਾ ਜਾਵੇ, ਤਾਂ ਕਿ ਜਿਹੜੇ ਸਾਥੀ ਆ ਉਹ ਆਪਣੀ ਇਸ ਇੰਨੀ ਗਰਮੀ ਦੇ ਵਿੱਚ ਲੋਕਾਂ ਦੀ ਸਪਲਾਈ ਬਹਾਲ ਕਰਨ ਲਈ ਦਿਨ ਰਾਤ ਇੱਕ ਕਰਦੇ ਆ, ਉਹਨਾਂ ਨੂੰ ਆਪਣਾ ਮਿਹਨਤਾਨਾ ਸਹੀ ਮਿਲ ਸਕੇ।
ਬੋਰਡ ਵਿੱਚ ਕੀਤਾ।
ਤੇ ਜਿਹੜੇ ਉਹਨਾਂ ਨੂੰ ਜਿਹੜੇ ਸਾਥੀ ਲੰਮੇ ਸਮੇਂ ਤੋਂ ਇੱਕ ਕੰਟਰੈਕਟ ਤੇ ਕੰਮ ਕਰਦੇ ਆ, ਚਾਹੇ ਠੇਕੇਦਾਰ ਰਾਹੀਂ ਕੰਮ ਕਰਦੇ ਆ, ਉਹਨਾਂ ਸਾਥੀਆਂ ਨੂੰ ਜਿਹੜੀ ਆ ਰੈਗੂਲਰ ਕੀਤਾ ਜਾਵੇ, ਤਾਂ ਕਿ ਜਿਹੜੇ ਸਾਥੀ ਆ ਉਹ ਆਪਣੇ ਕੰਮ ਨੂੰ ਸਹੀ ਢੰਗ ਨਾਲ ਕਰ ਸਕਣ ਅਤੇ ਜਿਹੜੀ ਨਵੀਂ ਭਰਤੀ ਆ ਉਹ ਰੈਗੂਲਰ ਹੀ ਕੀਤੀ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ।
ਇਹ ਤੁਹਾਨੂੰ ਕੀ ਲੱਗਦਾ ਹੈਗਾ ਵੀ ਇਹ ਜੋ ਤਕਲੀਫਾਂ ਨੇ, ਪ੍ਰੋਬਲਮਾਂ ਜੋ ਤੁਸੀਂ ਫੇਸ ਕਰ ਰਹੇ ਹੋ, ਇਹ ਪਹਿਲਾਂ ਸਰਕਾਰਾਂ ਤੋਂ ਚੱਲਦੀਆਂ ਆ ਰਹੀਆਂ ਜਾਂ ਹੁਣ ਵਾਲੀ ਮੌਜੂਦਾ ਸਰਕਾਰ 'ਚ ਕੋਈ ਜ਼ਿਆਦਾ ਹੋ ਰਹੀਆਂ?
ਮੌਜੂਦਾ ਜ਼ਿਆਦਾ ਹੈ।
ਇਹ ਜਿਹੜੀ ਸਰਕਾਰ ਚਾਹੇ ਕੋਈ ਵੀ ਆ ਜੇ, ਉਹ ਤਕਰੀਬਨ ਮਤਲਬ ਜਦੋਂ ਸਰਕਾਰ ਨੇ ਆਪਣੀਆਂ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਉਹ ਜ਼ਰੂਰ ਇਹ ਕਹਿੰਦੇ ਆ ਵੀ ਜਿਹੜੀ ਸਰਕਾਰਾਂ ਪਿਛਲੀਆਂ ਗਲਤ ਕਰਦੀਆਂ ਸੀ, ਅਸੀਂ ਇਹ ਕਰ ਦਿਆਂਗੇ। ਪਰ ਅਸੀਂ ਇਹ ਹਮੇਸ਼ਾ ਦੇਖਦੇ ਆਏ ਆ, ਜਦੋਂ ਵੀ ਸਰਕਾਰ ਸੱਤਾ 'ਚ ਆ ਜਾਂਦੀ ਆ ਤਾਂ ਉਹਨਾਂ ਗੱਲਾਂ ਨੂੰ ਭੁੱਲ ਕੇ ਜਿਹੜੀ ਪਹਿਲਾਂ ਸਰਕਾਰ ਵਾਲੀਆਂ ਨੀਤੀਆਂ ਨੇ, ਉਦੋਂ ਵੀ ਉਹ ਗਲਤ ਨੀਤੀਆਂ ਬਣਾ ਕੇ ਲੈ ਕੇ ਆਉਂਦੀ ਆ। ਕਿਉਂਕਿ ਤੁਸੀਂ ਦੇਖਦੇ ਹੋ ਕਿ ਜਿਹੜਾ ਕੰਮ ਦਾ ਬੋਝ ਵਧੀ ਜਾਂਦਾ ਤੇ ਜਿਹੜੀ ਮੁਲਾਜ਼ਮਾਂ ਦੀ ਭਰਤੀ ਆ ਉਹ ਬਹੁਤ ਘਟੀ ਜਾਂਦੀ ਆ। ਪਰ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਨਵੀਂ ਭਰਤੀ ਕਰਾਂਗੇ, ਕੋਈ ਰੋਸ ਰੈਲੀ ਨਹੀਂ ਹੋਊਗੀ, ਕੋਈ ਮੁਲਾਜ਼ਮ ਧਰਨਾ ਨਹੀਂ ਲਾਊਗਾ, ਪਰ ਇਸ ਤੋਂ ਜਿਹੜਾ ਉਲਟ ਹੀ ਹੋਇਆ ਵਾ ਤੇ ਜਿਹੜੇ ਮੁਲਾਜ਼ਮਾਂ ਦੀ ਗਿਣਤੀ ਆ ਉਹਨਾਂ ਨੇ ਕੋਈ ਰੈਗੂਲਰ ਭਰਤੀ ਨਹੀਂ ਕੀਤੀ। ਜੇ ਹੁੰਦੀ ਆ ਤਾਂ ਬਿਲਕੁਲ ਨਮੂਨੀ ਜਿਹੀ ਭਰਤੀ ਹੁੰਦੀ ਆ ਤੇ ਉਸ ਤੋਂ ਵੱਧ ਜਿਹੜੇ ਸਾਥੀ ਨੇ ਉਹ ਰਿਟਾਇਰ ਹੋ ਜਾਂਦੇ ਨੇ।
ਧੰਨਵਾਦ।